ਹੋਰ ਵੀ ਬਾਬਿਓ, ਕਿਵੇਂ ਹੋ? ਆ ਪਹਿਲਾਂ ਵੀਡੀਓ ਦੇਖੋ, ਫੇਰ ਕਰਦੇ ਆਂ ਗੱਲਬਾਤ। ਦੇਖੋ ਬਾਈ, ਲੱਛਣ ਦੇਖੋ, ਲੈ ਗੋਲੀ ਮਾਰਦਾ ਇਹ। ਇਹ ਹੈਗਾ ਬਾਈ ਮੁੰਡਾ, ਤੁਹਾਨੂੰ ਕੁੜੀ ਲੱਗਦੀ ਐ ਇਹ? ਊਂ ਤਾਂ ਭੁਲੇਖਾ ਪੈ ਜਾਊ ਬਾਈ ਜੇ ਇਹਨੂੰ ਹਨੇਰੇ 'ਚ ਖੜਾ ਕਰਦੇ। ਤੇ ਸਾਲਾ ਰੱਬ ਨੇ ਤਾਂ ਵਧੀਆ ਬਣਾਇਆ ਬਾਈ, ਪਰ ਬਿਮਾਰੀ ਪੈ ਗਈ ਇਹਨੂੰ ਕੀੜਿਆਂ ਵਾਲੀ। ਕੀੜਾ ਇਹਦੇ ਬਹੁਤ ਕਸੂਤੀ ਜਗ੍ਹਾ, ਉਹ ਕਢਾਉਣਾ ਹੁਣ ਆਪਾਂ। ਕਿਉਂ ਬਾਬਿਓ, ਖਾ ਗਏ ਨਾ ਭੁਲੇਖਾ? ਅਜੇ ਤੁਸੀਂ ਇਹਨੂੰ ਸਿਆਣਿਆ ਨਹੀਂ। ਤੁਸੀਂ ਇਹਦੀ ਇੱਕ ਵੀਡੀਓ ਹੋਰ ਦੇਖੋ, ਫੇਰ ਕਰਦੇ ਆਂ ਗੱਲ ਆਪਾਂ ਸਮਾਰ ਕੇ। ਲਓ ਦੇਖੋ, ਦੇਖੋ ਇਹਦੇ ਲੱਛਣ ਦੇਖੋ ਬਾਈ, ਦੇਖੋ ਲੱਛਣ। ਸਾਲੇ ਨੇ ਸੇਪ ਨਹੀਂ ਕਰਾਈ ਅੱਜ, ਚੰਗੀ ਤਰ੍ਹਾਂ ਮੁੰਨਿਆ ਨਹੀਂਗਾ, ਨਹੀਂ ਤਾਂ ਸਾਲਾ ਮੁੰਨ ਕੇ ਰੱਖਦਾ ਜਮਾਂ ਹੀ। ਦੇਖੋ ਲਓ, ਲੈ ਦੇਖ, ਦੇਖ, ਦੇਖ। ਬਾਬਿਓ, ਇਹ ਉਹ ਪ੍ਰਜਾਤੀ ਆ। ਪਹਿਲਾਂ ਤੁਸੀਂ ਦੇਖੋ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਨਾ, ਹਰ ਇੱਕ ਮਨੁੱਖ ਹੀ ਗਲਤਫਹਿਮੀ ਦਾ ਸ਼ਿਕਾਰ ਹੋ ਜਾਂਦਾ। ਇਹ ਜਿਹੜੀ ਪ੍ਰਜਾਤੀ ਆ ਨਾ ਬਾਬਿਓ, ਇਹ ਉਹ ਪ੍ਰਜਾਤੀ ਆ ਜਿਹੜੀ ਸਲਵਾਰ 'ਚ ਤਲਵਾਰ ਰੱਖਦੀ ਆ, ਸਲਵਾਰ ਦੇ ਵਿੱਚ ਤਲਵਾਰ ਰੱਖਦੀ ਆ। ਮੈਨੂੰ ਤਾਂ ਲੱਗਦਾ ਸਾਲਾ ਰੱਬ ਦੇ ਜਿਹੜੇ ਬੰਦੇ ਲਾਏ ਹੋਏ ਨੇ ਬੰਦੇ ਬਣਾਉਣ ਤੇ, ਉਹ ਸਾਲੇ ਚਿੱਟਾ ਚੁੱਟਾ ਲਾਉਣ ਲੱਗ ਗਏ। ਭੈਣ ਦੇ ਯਾਰ, ਚੱਕ ਕੇ ਪੁਰਜੇ ਤੀਵੀਆਂ ਵਾਲੇ ਬੰਦਿਆਂ ਨੂੰ ਠੋਕੀ ਜਾਂਦੇ ਨੇ, ਬੰਦਿਆਂ ਵਾਲੇ ਤੀਵੀਆਂ ਨੂੰ। ਸਾਨੂੰ ਇੱਥੇ ਜ਼ਿੰਮੇਵਾਰੀ ਸਮਝ ਕੇ, ਸਾਨੂੰ ਜ਼ਿੰਮੇਵਾਰੀ ਸਮਝ ਕੇ ਮਾਨਵਤਾ ਦੀ ਭਲਾਈ ਦੀ, ਸਾਨੂੰ ਉਹਨਾਂ ਦੇ ਆਪਰੇਸ਼ਨ ਕਰਾਉਣੇ ਪੈ ਰਹੇ ਨੇ। ਆ ਪਿਛਲੇ ਦਿਨ ਹੋ ਗਿਆ, ਮੈਂ ਕਹਿੰਦਾ ਹਫ਼ਤਾ ਕੁ ਹੋ ਗਿਆ।
ਹਾਂ।
ਹਫ਼ਤਾ ਕੁ ਹੋ ਗਿਆ। ਹਫ਼ਤਾ ਕੁ ਪਹਿਲਾਂ ਅਸੀਂ ਇਹਨੂੰ ਡਾਕਟਰ ਕੋਲੇ ਲੈ ਕੇ ਗਏ ਹਾਂ। ਉੱਥੇ ਇਹਦੇ ਕੀੜੇ ਦੇਖੇ, ਤੁਸੀਂ ਯਕੀਨ ਨਹੀਂ ਕਰਨਾ, ਤੁਸੀਂ ਕਹਿਣਾ ਮਖੌਲ ਕਰਦਾ, ਮਜ਼ਾਕ ਕਰਦਾ। ਨਹੀਂ ਬਾਈ ਜੀ, ਮੈਂ ਬਿਨਾਂ ਪ੍ਰੂਫ ਤੋਂ ਕਦੇ ਗੱਲ ਨਹੀਂ ਕੀਤੀ, ਤੁਹਾਨੂੰ ਨਾਲੇ ਪਤਾ। ਇਹਦੇ ਮੈਂ ਕੀੜੇ ਕਢਾਉਣ ਦਾ ਪੂਰਾ, ਜਾਣੀ ਕਿ ਕਹਿ ਲਓ ਵੀ ਤਹੱਈਆ ਕਰਿਆ ਹੋਇਆ ਸੀ। ਮੈਂ ਕਿਹਾ ਇਹਦੇ ਮੈਂ ਕੀੜੇ ਕਢਾਉਣੇ ਨੇ, ਪਰ ਡਾਕਟਰਾਂ ਨੂੰ ਵੀ ਕੀੜੇ ਲੱਭੇ ਨਹੀਂ। ਆ ਤੁਸੀਂ ਦੇਖ ਲਓ ਜੇ ਤੁਹਾਨੂੰ ਕੀੜੇ ਲੱਭਦੇ ਨੇ। ਜੇ ਲੱਭ ਗਿਆ ਕੀੜਾ ਤਾਂ ਦੱਸ ਦਿਓ। ਬਾਈ ਆਹ ਦੇਖ ਲਓ, ਡਾਕਟਰ ਹੰਭ ਹਾਰ ਕੇ ਥੱਕ ਕੇ ਜਵਾਬ ਦੇ ਗਏ। ਹੁਣ ਅਸੀਂ ਇਹਨੂੰ, ਉਹ ਦੂਰਬੀਨ ਲੱਗੀ ਹੋਈ ਆ, ਕੈਮਰੇ 'ਚ ਸਾਰਾ ਕੁਝ ਲੱਭਿਆ, ਪਰ ਲੱਭਿਆ ਹੀ ਨਹੀਂ, ਕੀੜਾ ਨਹੀਂ ਲੱਭਿਆ ਹੈਗਾ। ਤੇ ਹੁਣ ਇਹ ਕੀੜਾ ਡੰਗਰ ਡਾਕਟਰ ਨੂੰ ਦਿਖਾ ਕੇ ਉਹ ਤੋਂ ਕਢਾਉਣਾ ਅਸੀਂ ਬਾਂਹ ਪਵਾ ਕੇ। ਦੇਖ ਲਿਆ ਤੁਸੀਂ, ਡਾਕਟਰਾਂ ਨੇ ਸਪੈਸ਼ਲ ਇਹਦੇ ਅੰਦਰ ਜਾਣੀ ਕਿ ਬਹੁਤ ਮੋਟੀ ਵਾਇਰ ਪਾ ਕੇ ਚੈੱਕ ਕੀਤਾ, ਕੀੜਾ ਨਹੀਂ ਭੈਣ ਦਾ ਯਾਰ ਲੱਭਿਆ। ਹੁਣ ਮੈਂ ਤਾਂ ਆਪਣੇ ਭਾਈ ਨਾਲ ਵਿਚਾਰ ਵਿਮਰਸ਼ ਕੀਤਾ, ਮੈਂ ਕਿਹਾ ਭਾਈ ਇਹ ਪ੍ਰਜਾਤੀ ਦਾ ਸਾਲੀ ਗਾਹਾਂ ਲਾਗ ਲੱਗਦੀ ਜਾਣੀ ਆ, ਪੰਜਾਬ 'ਚ ਵਾਧਾ ਹੋ ਰਿਹਾ ਬਹੁਤ, ਵੀ ਇਹਨਾਂ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ। ਦੇਖੋ, PGI 'ਚੋਂ ਤਾਂ ਮਿਲ ਗਿਆ ਜਵਾਬ ਉਹਨਾਂ ਨੇ ਤਾਂ, ਉਹਨਾਂ ਨੂੰ ਤਾਂ ਚੰਡੀਗੜ੍ਹ ਦਾ ਲੱਭਿਆ ਹੀ ਨਹੀਂ ਕੀੜਾ, ਪਹਿਲਾਂ ਲੁਧਿਆਣੇ ਦਿਖਾਇਆ, ਉਹਨਾਂ ਨੇ ਦੇਖਿਆ। ਫਿਰ ਭਾਈ ਅਸੀਂ ਇਹਨੂੰ PGI ਲੈ ਗਏ ਚੰਡੀਗੜ੍ਹ, ਉੱਥੇ ਉਹਨਾਂ ਨੂੰ ਵੀ ਕੀੜਾ ਲੱਭਿਆ ਨਹੀਂਗਾ। ਹੁਣ ਬਾਈ ਕਹਿੰਦਾ, ਡਾਕਟਰ ਆ ਕਹਿੰਦਾ ਇੱਕ ਹੈਗਾ ਸਰਦਾਰ ਚਰਨਜੀਤ ਸਿੰਘ ਡਾਕਟਰ ਆ, ਪਰ ਉਹ ਕਹਿੰਦਾ ਕੀੜਾ ਕਿਵੇਂ ਕੱਢੂਗਾ, ਕਿਵੇਂ, ਉਹਦੇ ਕੋਲੇ ਤਾਂ ਪ੍ਰਯੋਗ ਸਮਾਨ ਹੀ ਨਹੀਂ ਹੈਗਾ ਅੰਦਰ ਐ ਬਾੜਨ ਵਾਲਾ।
ਉਹ ਹੈਗਾ ਵੀਰੇ।
ਬਾਂਹ ਪਾ ਕੇ ਕੱਢਦਾ?
ਉਹ ਜਿਹੜਾ ਬਾਂਹ ਪਾ ਕੇ ਕੱਢਦਾ, ਹਾਂ।
ਬਾਂਹ ਪਾ ਕੇ ਪਰ ਊਂ ਸਾਲਾ ਬਾਂਹ ਪਾ ਕੇ ਬਾਈ ਫਿਰ ਕਿੱਥੇ ਜਾਊ ਜੁਗਾੜਮੈਂਟ?
ਨਹੀਂ, ਉਹ ਖੋਪੇ ਦਾ ਤੇਲ ਲਾਉਂਦਾ ਨਾ ਬਾਂਹ ਨੂੰ।
ਖੋਪੇ ਦਾ ਤੇਲ ਤਾਂ ਆਪਣੇ ਕੋਲ ਸੀਸੀ ਪਈ ਆ ਦੇਖ।
ਹਾਂ, ਇਹ ਆਪਾਂ ਫਿਰ
ਆਹ ਖੋਪੇ ਦਾ ਤੇਲ ਲਾ ਕੇ, ਪਲਾਸਟਿਕ ਜਿਹਾ ਚਾੜ੍ਹ ਕੇ, ਐਂ ਕਰਕੇ ਉਹਨੇ ਅੰਦਰ ਪਾ ਕੇ ਬਾਂਹ, ਕੀੜਾ ਲਿਆਊ ਕੱਢ ਕੇ ਬਾਈ?
ਉਹ ਕੱਢੂਗਾ ਇਹਦਾ ਟੀਕਾ।
ਪੱਕੀ ਗੱਲ ਆ?
ਉਹ ਕੀੜਾ।
ਜੇ ਕੀੜਾ ਨਾ ਨਿਕਲਿਆ ਫੇਰ?
ਉਹ ਗਾਰੰਟੀ ਆ ਉਹਦੀ। ਉਹ ਕਹਿੰਦਾ ਮੈਂ ਕੱਢ ਦੂੰ ਕਹਿੰਦਾ।
ਹੁਣ ਤਾਂ ਸਾਨੂੰ ਇੱਕੋ ਇੱਕ ਆਸ ਉਮੀਦ ਸਰਦਾਰ ਚਰਨਜੀਤ ਸਿੰਘ ਬਲੈਤਪੁਰੀਏ ਤੇ ਆ ਵੀ ਕਿਸੇ ਲੋਟ ਉਹ ਇਹਦਾ ਕੀੜਾ ਕੱਢ ਦੇਣ ਬਾਂਹ ਪਾ ਕੇ ਇਹਦੇ। ਸ਼ਾਇਦ ਮੈਨੂੰ ਉਮੀਦ ਆ ਵੀ ਉਹ ਡਾਕਟਰ ਪੁਰਾਣਾ ਡਾਕਟਰ ਆ ਉਹ, ਉਹਨੇ ਮੋਟਰਾਂ ਦੇ ਉੱਤੇ ਬਹੁਤ ਕੀੜੇ ਕੱਢੇ ਨੇ। ਹੋ ਸਕਦਾ ਬਾਈ ਜੀ ਡਾਕਟਰ ਸਾਹਿਬ ਨੇ ਉਹ ਕਿਹੜੇ ਪਿੰਡ ਦੇ, ਕਿਹੜੇ ਦੇ ਨੇ ਭਲਾ? ਮੰਡੀ ਅਹਿਮਦਗੜ੍ਹ ਤੋਂ ਨੇ ਕਰਨੀ, ਐ ਨਹੀਂ ਪਤਾ ਸਾਨੂੰ ਪਿੰਡ ਕਿਹੜਾ ਉਹਨਾਂ ਦਾ, ਜਾਣੀ ਕਿ ਮਸ਼ਹੂਰ ਨੇ, ਮੋਟਰਾਂ ਤੇ ਕੀੜੇ ਕੱਢਦੇ ਹੁੰਦੇ ਸੀ ਉਹ। ਉਹ ਕੀੜਾ ਇਹਦਾ ਜ਼ਰੂਰ ਕੱਢਣਗੇ ਬਾਬਿਓ। ਤੇ ਹੁਣ ਅਸੀਂ ਇਹਨੂੰ ਬਸ ਆਖਰੀ ਉਮੀਦ ਆ, ਸਰਦਾਰ ਚਰਨਜੀਤ ਸਿੰਘ ਕੋਲੇ ਲੈ ਕੇ ਜਾਣਾ ਇਹਨੂੰ। ਦੇਖਦੇ ਆਂ ਬਾਬੇ ਉਹ ਕੀੜੇ ਕੱਢਦਾ ਇਹਦੇ, ਤੇ ਫਿਰ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ ਵੀ ਭਾਈ ਇਹਦੇ ਕੀੜੇ ਕੱਢੇ ਕਿ ਨਹੀਂ ਕੱਢੇ। ਜਦ ਤੱਕ ਸਾਰਿਆਂ ਨੂੰ ਲਵ ਯੂ ਆ, ਆਪਣਾ ਖਿਆਲ ਰੱਖੋ, ਲੱਖ ਨਿਰੰਜਣ।